ਭਾਜਪਾ ਦੇ ਪੰਜਾਬ ਪ੍ਰਧਾਨ Sunil Jakhar ਦਸੂਹਾ ਤੋਂ ਵਿਧਾਇਕ ਮਰਹੂਮ ਅਮਰਜੀਤ ਸਿੰਘ ਸਾਹੀ ਦੀ ਪਤਨੀ ਸੁਖਜੀਤ ਸਾਹੀ ਨੂੰ ਮਿਲਣ Jalandhar ਦੇ ਇੱਕ ਨਿੱਜੀ ਹਸਪਤਾਲ ਪੁੱਜੇ। ਚੋਣਾਂ ਬਾਰੇ ਉਹਨਾਂ ਕਿਹਾ ਕਿ ਪੂਰੇ ਪੰਜਾਬ ਵਿੱਚ ਚੰਗਾ ਮਾਹੌਲ ਹੈ ਅਤੇ ਜੋ ਦੋਸਤ ਦੂਜੀਆਂ ਪਾਰਟੀਆਂ ਵਿੱਚ ਗਏ ਸਨ, ਉਹ ਵੀ ਵਾਪਸ ਆ ਰਹੇ ਨੇ। Jalandhar ਤੋਂ ਚਿਰਾਗ ਸ਼ਰਮਾ ਦੀ ਰਿਪੋਰਟ, Window Punjab TV.
ਸਾਹੀ ਨਾਲ ਮੁਲਾਕਾਤ ਕੀਤੀ?
ਜੀ, ਪ੍ਰੋਗਰਾਮ ਸੀਗਾ ਮਿਸਿਸ ਸਾਹੀ ਦੇ ਰੈਜ਼ੀਡੈਂਸ ਤੇ, ਤੇ ਰਾਤ ਹੀ ਉਹਨਾਂ ਦੇ ਅਚਾਨਕ ਫ੍ਰੈਕਚਰ ਹੋ ਗਿਆ, ਜਿਹਦੇ ਕਰਕੇ ਐਡਮਿਟ ਸੀ। ਸੋ ਉੱਥੇ ਜਾਣ ਤੋਂ ਪਹਿਲਾਂ ਇਹਨਾਂ ਨੂੰ ਹਾਲ ਚਾਲ ਪੁੱਛ ਕੇ ਇਹਨਾਂ ਦਾ, ਲੱਕੀਲੀ ਜੇ ਜੇ ਡਿੱਗੇ ਸੀ ਉਹ ਜੀ ਚੋਟ ਨਹੀਂ, ਬਚਤ ਹੈ। ਸੋ ਹੋਪਫੁਲੀ ਦੋ ਤਿੰਨ ਦਿਨਾਂ ਤੇ ਡਿਸਚਾਰਜ ਹੋ ਜਾਣਗੇ। ਪ੍ਰੋਗਰਾਮ ਉਹਨਾਂ ਦੇ ਘਰੇ ਹੈਗਾ, ਹੁਣ ਉੱਥੇ ਚੱਲਣੇ ਸੀ।
ਜਾਖੜ ਸਾਹਿਬ, ਕੀ ਮਾਹੌਲ ਲੱਗਦਾ ਪਿਆ ਪੰਜਾਬ 'ਚ ਬੀਜੇਪੀ ਦਾ ਇਸ ਵਕਤ?
ਜੀ ਬਿਲਕੁਲ, ਕਿਤੇ ਸਾਰੇ ਸਾਹੀ ਸਾਹਿਬ ਦਾ ਨਾਮ ਹੈ ਇਲਾਕੇ 'ਚ। ਚਲੋ ਜੋ ਵੀ ਡਿਫਰੈਂਸ ਸੀ, ਉਹਨਾਂ ਨੇ ਹੁਣ ਮਨ ਬਣਾਇਆ ਬੀਜੇਪੀ ਜੁਆਇਨ ਕਰਨ ਦਾ, ਪਰ ਅਚਾਨਕ ਹੋ ਗਈ ਘਟਨਾ। ਬੇਟਾ ਉਹਨਾਂ ਦਾ ਸਨੀ ਉੱਥੇ ਕਰ ਰਹੇ ਪ੍ਰੋਗਰਾਮ, ਉੱਥੇ ਜਾ ਰਹੇ ਸੀ।
ਸਰ ਜਿਹੜੀ
ਸਰ, ਕੱਲ ਨਾਮਾਂਕਨ ਵੀ ਭਰਨ ਜਾ ਰਹੇ ਸੁਸ਼ੀਲ ਕੁਮਾਰ ਰਿੰਕੂ ਹੋਣੀ, Jalandhar 'ਚ ਕਿੱਦਾਂ ਮਾਹੌਲ ਲੱਗ ਰਿਹਾ ਤੁਹਾਨੂੰ?
ਜੀ, ਮਾਹੌਲ ਸਾਰੇ ਪੰਜਾਬ 'ਚ ਜੀ, ਅੱਜ ਜਿਸ ਤਰ੍ਹਾਂ ਹੁਣ ਸਾਰੇ ਲੋਕ ਵਾਪਸ ਅ, ਆ ਰਹੇ ਹੈ, ਮਿਸਿਸ ਸਾਹੀ ਨੇ ਫੈਸਲਾ ਲਿਆ, ਆਪਣੇ ਆਪ 'ਚ ਦਰਸਾਉਂਦਾ ਵੀ ਲੋਕ ਬੜੇ ਪੋਜ਼ਿਟਿਵ ਰਿਸਪੌਂਸ ਹੈ ਬੀਜੇਪੀ ਦੇ।
ਸਰ, ਜਿਹੜੀ ਇੱਕ ਸੀਟ ਜਿਹੜੀ ਰਹਿ ਗਈ ਫਤਿਹਗੜ੍ਹ ਸਾਹਿਬ ਵਾਲੀ, ਉਹਦੀ ਕਦੋਂ ਤੱਕ ਅਨਾਉਂਸਮੈਂਟ ਹੋਊਗੀ?
ਹੋਪਫੁਲੀ ਅੱਜ ਹੀ ਹੋ ਜਾਣੀ ਚਾਹੀਦੀ ਹੈ ਜੀ।
ਅੱਛਾ, ਜਿਹੜੀ ਕੱਲ ਤਿੰਨ ਸੀਟਾਂ ਅਨਾਉਂਸ ਕੀਤੀ, ਉਹ ਚ ਫਿਰੋਜ਼ਪੁਰ ਤੋਂ ਤੁਸੀਂ ਰਾਣਾ ਸੋਢੀ ਨੂੰ ਦਿੱਤਾ। ਪਹਿਲੇ ਚਰਚਾ ਇਹੀ ਸੀ ਕਿ ਰਮਿੰਦਰ ਆਮਲਾ ਆਣਗੇ, ਔਰ ਇਹ ਵੀ ਨਾਮ ਸੀ ਜਾਖੜ ਸਾਹਿਬ ਦੇ ਇਨ ਟੱਚ ਵਿੱਚ ਰਹੇ ਹੋ।
ਦੇਖੋ, ਚਰਚਾਵਾਂ ਬਹੁਤ ਹੁੰਦੀਆਂ, ਪਰ ਜਿਹੜਾ ਫੈਕਟ ਹੈ ਉਹ ਹੈ ਵੀ ਰਾਣਾ ਸੋਢੀ ਨੂੰ ਟਿਕਟ ਮਿਲੀ।
ਤੇ ਉਹ ਤਾਂ ਫੈਕਟ ਹੋ ਗਿਆ ਕਿ ਰਮਿੰਦਰ ਆਮਲਾ ਬੀਜੇਪੀ ਆ ਰਹੇ?
ਸਭ ਨਾ ਉਹ ਬੀਜੇਪੀ 'ਚ ਹੈਗੇ। ਚਰਚਾਵਾਂ ਹੁਣ ਚਰਚਾਵਾਂ ਤਾਂ ਕਿਹਦੇ ਕਿਹਦੇ ਕੀ ਕਰੋਗੇ ਸਰ? Thank you.
Modi ji ਕਿਹੜੀ ਕਿਹੜੀ ਜਗ੍ਹਾ ਆ ਰਹੇ Jalandhar?